ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਕੁਝ ਵੀਰ ਹਜੇ ਵੀ ਪੁੱਛ ਰਹੇ ਹੈਗੇ ਆ ਕਿ ਸਾਡੀ ਪਨੀਰੀ ਖਰਾਬ ਹੋ ਗਈ ਜੀ, ਖਤਮ ਹੋ ਗਈ ਜੀ, ਅਸੀਂ ਹੁਣ ਪਨੀਰੀ ਲਗਾ ਰਹੇ ਹਾਂ ਤੇ ਕੀ ਸਾਨੂੰ pr126 ਜਾਂ pr131 ਜਾਂ ਕੋਈ ਹੋਰ ਕਿਸਮ ਸਾਨੂੰ ਹੁਣ ਲਗਾਉਣੀ ਚਾਹੀਦੀ ਹੈ? ਤਾਂ ਇੱਕੋ ਹੀ ਕਿਸਮ ਦੀ ਜਗ੍ਹਾ ਬਚੀ ਹੈ। ਅੱਜ ਜਿਹੜੀ ਵੀਡੀਓ ਬਣ ਰਹੀ ਹੈਗੀ ਹੈ, ਇਹ 6 ਜੁਲਾਈ ਨੂੰ ਬਣ ਰਹੀ ਹੈਗੀ ਹੈ ਤੇ ਤੁਸੀਂ 10 ਜੁਲਾਈ ਤੱਕ ਇਹ ਕਿਸਮ ਦੀ ਪਨੀਰੀ ਮੁਕੰਮਲ ਆਪਣੇ ਖੇਤ 'ਚ ਲਾ ਦੇਣੀ ਹੈ, ਜੇ ਅਖੀਰਲੀ ਪਛੇਤੀ ਪਨੀਰੀ ਦੀ ਵਾਸਤੇ ਵਿਉਂਤਬੰਦੀ ਤੁਸੀਂ ਕਰ ਰਹੇ ਹੈਗੇ ਹੋ। ਤਾਂ ਇਹ ਵੈਰਾਈਟੀ ਪੂਸਾ ਬਾਸਮਤੀ 1692 ਹੀ ਹੈ, ਜਿਹੜੀ ਕਿ ਸਭ ਤੋਂ ਘੱਟ ਸਮਾਂ ਲੈਂਦੀ ਹੈ ਤੁਹਾਡੇ ਖੇਤ ਦੇ ਵਿੱਚ। pr126 ਲਗਭਗ 123 ਦਿਨ ਲੈਂਦੀ ਹੈ, ਬਟ ਕਈ ਵਾਰ ਇਹਦੀ ਪਨੀਰੀ ਤੁਸੀਂ ਵੱਡੀ ਲਾਓਗੇ, ਡੂੰਘੀ ਲੱਗ ਗਈ, ਜਾਂ ਕਈ ਵਾਰ ਜਿਹੜਾ ਪਛੇਤਾ ਪਕਾ ਹੁੰਦਾ, ਜਿਹੜਾ ਐਂਡ ਅਕਤੂਬਰ ਜਾਂ ਸਟਾਰਟਿੰਗ ਨਵੰਬਰ ਦੇ ਸਮੇਂ ਦੇ ਵਿੱਚ ਪਕਾ ਹੁੰਦਾ ਕਿਸਮਾਂ ਦਾ, ਉਹਦੇ ਵਿੱਚ ਮੋਇਸਚਰ ਜ਼ਿਆਦਾ ਆਉਂਦਾ ਹੈਗਾ, ਠੀਕ ਹੈ। ਕਿਉਂਕਿ ਜਿਹੜੀ ਬਾਸਮਤੀ ਕਿਸਮ ਹੈ, ਇਹਨੂੰ ਆਪਾਂ ਨੋਰਮਲ ਪਕਾ ਤੇ ਵੱਢ ਸਕਦੇ ਹਾਂ, 10-15 ਦਿਨ ਘਰ ਵੀ ਸਟੋਰ ਕਰ ਸਕਦੇ ਹਾਂ ਤੇ ਇਹਦੀ ਪੈਦਾਵਾਰ ਵੀ pr126 ਦੇ ਮੁਕਾਬਲੇ ਥੋੜ੍ਹੀ ਘੱਟ ਹੁੰਦੀ ਹੈ, ਰੇਟ ਵੱਧ ਹੁੰਦਾ ਹੈਗਾ। ਤਾਂ ਤੁਸੀਂ ਇਸ ਕਿਸਮ ਨੂੰ ਚੂਜ਼ ਕਰ ਸਕਦੇ ਹੈਗੇ ਹੋ। ਬਟ ਸ਼ਰਤੀਆ ਗੱਲ ਇਹ ਹੈਗੀ ਆ ਕਿ ਇਸ ਕਿਸਮ ਦਾ ਚੰਗਾ ਝਾੜ ਲੈਣ ਦੇ ਲਈ ਪਨੀਰੀ ਘੱਟ ਤੋਂ ਘੱਟ ਸਮੇਂ ਦੀ ਲਾਉਣੀ ਹੈ। 20 ਤੋਂ 22-25 ਦਿਨ ਦੀ ਪਨੀਰੀ ਤੁਸੀਂ ਲਗਾ ਦੇਣੀ ਹੈ ਤੇ ਇੱਕ ਏਕੜ ਦੇ ਲਈ ਘੱਟ ਤੋਂ ਘੱਟ 5 ਤੋਂ 6-7 ਕਿੱਲੋ ਬੀਜ ਦੀ ਮਾਤਰਾ ਪਨੀਰੀ ਦੇ ਵਿੱਚ ਤਿਆਰ ਕਰਕੇ ਪ੍ਰਤੀ ਏਕੜ ਤੋਂ ਤੁਸੀਂ ਲਾਉਣੀ ਆ, ਸੰਘਣੀ ਪਨੀਰੀ ਲਾਉਣੀ ਆ। ਅਪ ਟੂ 40 ਬੂਟੇ ਵੀ ਪ੍ਰਤੀ ਸਕੁਏਅਰ ਮੀਟਰ ਦੇ ਵਿੱਚ ਲੱਗ ਸਕਦੇ ਹੈਗੇ ਆ। ਮਤਲਬ ਕਿ 5 ਤੋਂ 6 ਇੰਚ ਦੇ ਵਿੱਚ ਇਹਦਾ ਬੂਟਾ ਲੱਗਣਾ ਜ਼ਰੂਰੀ ਆ। ਇਹ ਨਹੀਂ ਹੈਗਾ 8-8 ਇੰਚ 'ਤੇ ਤੁਸੀਂ ਬੂਟਾ ਲਾਓਗੇ ਤਾਂ ਇਸ ਪਨੀਰੀ ਦਾ ਫਿਰ ਲਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਇਸ ਨੂੰ ਜੁਲਾਈ 10 ਨੂੰ ਵੀ ਲਾਉਣੇ ਹੈਗੇ ਹੋ, 5 ਅਗਸਤ ਨੂੰ ਵੀ ਇਸ ਨੂੰ ਤੁਸੀਂ ਟਰਾਂਸਪਲਾਂਟ ਕਰ ਦਿੰਦੇ ਹੈਗੇ ਹੋ, ਅਕਤੂਬਰ ਦੇ ਵਿੱਚ ਹੀ ਤੁਹਾਡਾ ਖੇਤ ਖਾਲੀ ਹੋਵੇਗਾ। ਨਵੰਬਰ ਦੇ ਪਹਿਲੇ ਹਫ਼ਤੇ ਤੁਸੀਂ ਕਣਕ ਦੀ ਬਿਜਾਈ ਵੀ ਕਰ ਸਕਦੇ ਹੈਗੇ ਹੋ। ਇਹ ਕਿਸਮ ਚੰਗੀ ਹੈਗੀ ਆ, ਘੱਟ ਸਮੇਂ ਦੀ ਹੈਗੀ ਆ। ਇਸ ਦੀ ਪਨੀਰੀ ਜ਼ਿਆਦਾ ਸੰਘਣੀ ਨਹੀਂ ਲਗਾਉਣੀ। ਕੋਸ਼ਿਸ਼ ਕਰਨੀ ਹੈਗੀ ਹੈ ਕਿ ਤੁਸੀਂ 2.5 ਕਿੱਲੋ ਪ੍ਰਤੀ ਮਰਲੇ ਦਾ ਬੀਜ ਹੀ ਪਾਓ ਤੇ ਬੀਜ ਨੂੰ ਬਾਹਰ ਹੀ ਕਿਆਰੀ ਦੇ ਟਘੂਰ ਮਰਾ ਲਓ, ਮਤਲਬ ਕਿ 10 ਘੰਟੇ ਭਿਉਂ, 12 ਤੋਂ 15-20 ਘੰਟਿਆਂ ਤੱਕ ਤੁਸੀਂ ਇਸ ਨੂੰ ਗਿੱਲੀ ਕੰਬਲ ਬੋਰੀ ਦੇ ਵਿੱਚ ਰੱਖੋਗੇ ਤਾਂ ਥੋੜ੍ਹਾ ਥੋੜ੍ਹਾ ਟਘੂਰ ਲੱਗ ਜਾਣਾ ਬੀਜ ਨੂੰ। ਲੰਮੀ ਕਿਆਰੀ ਜ਼ਿਆਦਾ ਪਾਓ, ਚੌੜੀ ਕਿਆਰੀ ਘੱਟ ਪਾਓ। ਤਾਂ ਉਸ ਦੇ ਵਿੱਚ ਤੁਸੀਂ ਕੱਦੂ ਕਰਕੇ ਇਸ ਪਨੀਰੀ ਦੀਆਂ ਨਾਲ ਜਿਹੜੀਆਂ ਖਾਦਾਂ ਪਾਉਣੀਆਂ, ਉਹਦਾ ਦੂਹਰਾ ਤੀਹਰਾ ਛਿੱਟਾ ਲਗਾਓਗੇ ਤਾਂ ਪਨੀਰੀ 2-3 ਦਿਨਾਂ ਦੇ ਵਿੱਚ ਹੀ ਟਘੂਰ ਦੇ ਵਿੱਚ ਆ ਜਾਵੇਗੀ। ਚੰਗੇ ਹਰੇ ਟਘੂਰ ਦੇ ਵਿੱਚ ਪਨੀਰੀ ਜਲਦੀ ਤਿਆਰ ਹੋ ਜਾਵੇਗੀ। ਮੌਸਮ ਬਿਲਕੁਲ ਵਧੀਆ ਹੈਗਾ। ਇਹ ਪਨੀਰੀ ਲਗਭਗ 22 ਤੋਂ 25 ਦਿਨ ਦੇ ਵਿੱਚ ਲੱਗ ਜਾਣੀ ਚਾਹੀਦੀ ਹੈ। ਅਖੀਰ ਦੇ ਵਿੱਚ ਤੁਹਾਡੇ ਕੋਲ ਇਹੀ ਆਪਸ਼ਨ ਬਚਦੀ ਹੈਗੀ ਹੈ। ਜਿਹੜੇ ਕਿਸਾਨ ਭਰਾ ਆਲੂਆਂ ਵਾਲੇ ਹੈਗੇ ਆ, ਜਿਹੜੇ ਕਿਸਾਨ ਭਰਾ ਅਗੇਤੀਆਂ ਸਬਜ਼ੀਆਂ ਦੀ ਕਾਸ਼ਤ ਕਰਦੇ ਸਰਦੀਆਂ ਦੇ ਵਿੱਚ, ਤਾਂ ਉਹ ਵੀ ਇਹ ਕਿਸਮ ਨੂੰ ਅਗੇਤਾ ਲਾ ਲੈਂਦੇ ਆ, ਅਗੇਤਾ ਵੱਢ ਲੈਂਦੇ ਆ, ਘਰ ਸਟੋਰ ਕਰ ਲੈਂਦੇ ਆ, ਚੰਗਾ ਰੇਟ ਆਉਣ 'ਤੇ ਵੇਚ ਦਿੰਦੇ ਹੈਗੇ ਆ। ਇਸ ਤੋਂ ਇਲਾਵਾ ਹਾਈਬ੍ਰਿਡ ਕਿਸਮਾਂ ਹੈਗੀਆਂ ਜਿਹੜੀਆਂ 115, 118, 120, 22 ਦਿਨ ਵੀ ਲੈਂਦੀਆਂ ਹੈਗੀਆਂ।
ਬਟ ਸਮੱਸਿਆ ਉਹੀ ਹੈਗੀ ਆ ਕਿ ਪਰਮਲ ਵੈਰਾਈਟੀਆਂ ਦੇ ਵਿੱਚ ਦੇਖਿਆ ਗਿਆ ਹੈਗਾ ਕਿ ਝਾੜ ਜ਼ਿਆਦਾ ਹੁੰਦਾ ਹੈਗਾ, ਉਹਨਾਂ ਦੇ ਵਿੱਚ ਮੋਇਸਚਰ ਦੀ ਮਾਤਰਾ ਵੱਧ ਰਹਿੰਦੀ ਹੈਗੀ ਹੈ। ਜਿਹੜੇ ਪੰਜਾਬ ਦੇ ਉੱਤਰੀ ਜਿਹੜੇ ਜ਼ਿਲ੍ਹੇ ਹੈਗੇ ਆ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਆ, ਜਲੰਧਰ ਆ, ਰੋਪੜ ਆ, ਮੋਹਾਲੀ ਹੈ, ਇਹਨਾਂ ਏਰੀਆ ਦੇ ਵਿੱਚ ਸਵੇਰ ਦੇ ਸਮੇਂ ਓਸ ਪੈਂਦੀ ਹੈ ਅਕਤੂਬਰ ਦੇ ਵਿੱਚ, ਨਵੰਬਰ ਦੇ ਪਹਿਲੇ ਹਫ਼ਤੇ, ਤਾਂ ਵਾਢੀ ਦੇ ਵਿੱਚ ਮੋਇਸਚਰ ਆਉਣਾ ਲਾਜ਼ਮੀ ਹੋ ਜਾਂਦਾ ਹੈਗਾ, ਉਹਦੀ ਸੰਭਾਵਨਾ ਵੱਧ ਜਾਂਦੀ ਹੈਗੀ ਆ। ਤਾਂ ਇਹ ਕਿਸਮ ਤੁਹਾਡੇ ਕੋਲ ਚੰਗੀ ਬਚੀ ਹੋਈ ਹੈ ਕਿ ਤੁਸੀਂ ਹੁਣ ਜਿਹੜੀਆਂ ਪਨੀਰੀਆਂ ਲੱਗ ਰਹੀਆਂ ਹੈਗੀਆਂ ਉਹਨਾਂ ਦੇ ਵਿੱਚ ਇਹਨੂੰ ਤੁਸੀਂ ਵਰਤ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀਡੀਓ ਦੇਖਣ ਦੇ ਲਈ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ।